ਚਲੋ ਆਗੇ, ਮੈਂ ਤਾਂ ਤੁਹਾਡੇ ਕੋਲ ਖੜਾ, ਕੋਈ ਨਹੀਂ।
ਇੱਧਰ ਬਾਬਾ ਸਾਹਿਬ ਵਾਲੇ ਪਾਸੇ ਵੀ ਰੱਖਣਾ ਹੈ ਜੀ।
ਹੈਲੋ।
ਇੱਥੇ ਰੱਖੋ। ਨਹੀਂ, ਉੱਪਰ ਤੁਸੀਂ ਰੱਖਣਾ ਜੀ। ਮੈਂ ਤਾਂ ਥੱਲੇ ਕੋਈ ਦਿਨ ਚੜ੍ਹਾਣੇ, ਕੋਈ ਖੜ੍ਹ ਜਾਓ ਬਸ। ਮੈਂ ਕਿਹਾ ਪਹਿਲੇ ਬਾਬਾ ਸਾਹਿਬ ਵਾਲੇ ਪਾਸੇ ਵੀ।
ਹਾਂ, ਉਧਰ ਵੀ।
ਆਈਏ ਜੀ ਸਰ, ਆਓ ਡਿੱਕੂਵਾਲ ਸਾਹਿਬ, ਉਹ ਨਾਲ ਨੂੰ ਕਰੋ, ਆਓ ਜੀ, ਸ਼ੁਰੂਆਤ ਕਰੋ ਸਰ।
ਤੁਸੀਂ ਬੜਾ ਪਿੱਛੇ ਹੋ ਜਾਓ, ਹੋਰ ਆ ਗਏ। ਆਜੋ ਜੀ, ਆਜੋ।
ਜੈ ਭਾਰਤ। ਜੈ ਭੀਮ। ਜੈ ਭਾਰਤ। ਚਲੋ, ਆਓ ਜੀ ਸਰ, ਇੱਕ ਇੱਕ ਕਰਕੇ ਆਈ ਜਾਓ। ਮੈਂ ਹੀ ਕਰਦਾ ਤੁਸੀਂ ਸਰ। ਹਾਂ। ਆਓ ਜੀ। ਹੰਸ ਸਾਹਿਬ, ਆ ਜਾਓ।
ਆ ਗਏ ਜੀ, ਆ ਗਏ, ਇੱਕ ਮਿੰਟ ਮੈਂ।
ਸਰ, ਬੇਨਤੀ ਹੈ ਸਾਰਿਆਂ ਨੂੰ, ਜੇ ਜਲਦੀ ਵੀ ਹੈ ਤਾਂ ਆਪਾਂ ਚਾਹ ਪੀ ਕੇ।
ਕੋਈ ਨਹੀਂ, ਆ ਜਾਓ, ਆ ਜਾਓ, ਜਿਹੜਾ ਮਰਜ਼ੀ ਰੱਖ ਲਓ। ਆਓ ਜੀ, ਆ ਜਾਓ ਜੀ, ਆ ਜਾਓ।
ਚਲੋ ਆਓ ਤੁਸੀਂ ਬਾਹਰ। ਵਾਹਿਗੁਰੂ। ਅਕਾਲ ਪੁਰਖ। ਆਜੋ, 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 ਸਾਰੇ ਆਜੋ ਭਾਈ, ਹੁਣ ਐਂ ਨਾ ਕਹਿਣਾ ਪਵੇ ਜੇ।
ਚਲੋ, ਆਜੋ ਜੀ।
ਲੈ ਹੋਣੀ ਜੀ। ਬਹਿ ਜਾ, ਬਹਿ ਜਾ, ਬਹਿ ਜਾ।
ਅੰਕਲ ਜੀ ਤਾਂ।
ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੱਚਾ ਬੱਚਾ ਬਾਬਾ ਸਾਹਿਬ ਦਾ, ਬੱਚਾ ਬੱਚਾ ਭੀਮ ਦਾ।
ਬਾਬਾ ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ।
ਹਾਂ ਸਰ, ਥੋੜ੍ਹੀ ਦੇ ਦਿਓ ਸਾਈਡ ਨਾ, ਥੋੜ੍ਹੀ ਥੋੜ੍ਹੀ। ਦੇਖੋ ਜੀ ਸਾਹਮਣੇ। ਮਾਂ ਸਵਿਤਰੀ ਬਾਈ ਫੂਲੇ
ਅਮਰ ਰਹੇ।
ਮਹਾਤਮਾ ਜੋਤੀਬਾ ਫੂਲੇ ਮਹਾਤਮਾ ਜੋਤੀਬਾ ਫੂਲੇ ਸੋ ਮੈਂ ਬੇਨਤੀ ਕਰਾਂਗਾ ਇੱਥੇ ਹੀ ਬੈਠੇ ਬੈਠੇ ਕਿ ਸੁਮਨ ਸਾਹਿਬ ਚਾਰ ਸ਼ਬਦ ਬੋਲਣ, ਫਿਰ ਆਪਾਂ ਕਿਉਂਕਿ
ਅਮਰ ਰਹੇ। ਅਮਰ ਰਹੇ।
ਨਾਲੇ ਨੂੰ ਪਹਿਲਾਂ ਸੰਦੇਸ਼ਾ ਤਾਂ ਦੇ ਦਿਓ।
ਹਾਂਜੀ।
ਤਾਂ ਹੀ ਖਬਰਾਂ ਸੁਣਦੀਆਂ ਖਬਰਾਂ।
ਸਟਾਰਟ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਅਸੀਂ ਬਹੁਤ ਹੀ ਮਹਾਨ ਬੀਬੀ ਸਵਿਤਰੀ ਬਾਈ ਫੂਲੇ ਜੀ, ਮਾਤਾ ਸਵਿਤਰੀ ਬਾਈ ਫੂਲੇ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਉਹਨਾਂ ਦਾ ਅਸ਼ੀਰਵਾਦ ਵੀ ਲੈਣ ਵਾਸਤੇ ਇਕੱਠੇ ਹੋਏ ਆ ਔਰ ਉਹਨਾਂ ਨੂੰ, ਹਾਂਜੀ, ਸ਼ਰਧਾ ਦੇ ਫੁੱਲ ਵੀ ਭੇਟ ਕਰਨ ਵਾਸਤੇ ਇਕੱਠੇ ਹੋਏ ਆ। ਤਾਂ ਇੱਕ ਗੱਲ ਸਾਨੂੰ ਜ਼ਰੂਰ ਮੰਨ ਲੈਣੀ ਚਾਹੀਦੀ ਹੈ, ਬਹੁਤ ਸਾਰੇ ਲੋਕ ਮਾਤਾ ਸਵਿਤਰੀ ਬਾਈ ਫੂਲੇ ਨੂੰ ਨਾਂ ਤੋਂ ਤਾਂ ਜਾਣਦੇ ਆ, ਪਰ ਉਹਨਾਂ ਨੇ ਦੇਸ਼ ਲਈ, ਕੌਮ ਲਈ ਕੀ ਕੀਤਾ, ਉਹ ਤੋਂ ਅਣਜਾਣ ਨੇ। ਤਾਂ ਸਾਨੂੰ ਜਿੱਥੇ ਅਸੀਂ ਉਹਨਾਂ ਨੂੰ ਫੋਟੋ ਦੇ ਤੌਰ ਤੇ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ, ਸਾਨੂੰ ਉਹਨਾਂ ਦੇ ਸਿਧਾਂਤ, ਸਾਨੂੰ ਉਹਨਾਂ ਦੀਆਂ ਪ੍ਰਾਪਤੀਆਂ ਜਾਂ ਸਮਾਜ ਲਈ ਕੀਤੇ ਹੋਏ ਉਪਰਾਲੇ, ਸਾਨੂੰ ਉਹਨਾਂ ਤੋਂ ਵੀ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਮਾਤਾ ਸਵਿਤਰਾ ਬਾਈ ਫੂਲੇ ਸਾਡੇ ਆਜ਼ਾਦ ਭਾਰਤ ਦੀ ਪਹਿਲੇ ਅਧਿਆਪਕਾ ਹੋਏ ਨੇ। ਬੜੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਉਹਨਾਂ ਨੂੰ ਲੰਘਣਾ ਪਿਆ। ਉਸ ਸਮੇਂ ਵਿੱਚ ਇਹ ਟੀਚਰ ਬਣੇ, ਜਦੋਂ ਸਾਡੇ ਦੇਸ਼ ਦੀਆਂ ਔਰਤਾਂ ਨੂੰ, ਜਦੋਂ ਸਾਡੇ ਦੇਸ਼ ਦੀਆਂ ਲੜਕੀਆਂ ਨੂੰ ਇਹ ਅਧਿਕਾਰ ਨਹੀਂ ਸੀ ਕਿ ਉਹ ਪੜ੍ਹ ਤੇ ਲਿਖ ਸਕਦੀਆਂ ਨੇ, ਪੜ੍ਹ ਲਿਖ ਕੇ ਅੱਗੇ ਵਧ ਸਕਦੀਆਂ ਨੇ। ਇਹ ਅਧਿਕਾਰ ਤੋਂ ਸਾਡੇ ਦੇਸ਼ ਦੀਆਂ ਔਰਤਾਂ ਵਾਂਝੀਆਂ ਸੀ। ਤਾਂ ਮਹਾਤਮਾ ਜੋਤੀਬਾ ਫੂਲੇ, ਜਿਹੜੇ ਇਹਨਾਂ ਦੇ ਪਤੀ ਪਰਮੇਸ਼ਰ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਮਨੂਵਾਦੀ ਸਿਸਟਮ ਨੇ ਡਰ ਪਾਇਆ ਸੀ ਕਿ ਜਿਹੜੇ ਲੋਕ ਆਪਣੀਆਂ ਲੜਕੀਆਂ ਨੂੰ ਪੜ੍ਹਾਉਣਗੇ, ਉਹ ਜ਼ਿਆਦਾ ਲੰਮੇ ਸਮੇਂ ਤੱਕ ਪਤੀਵਰਤਾ ਨਹੀਂ ਰਹਿ ਸਕਦੀਆਂ, ਉਹ ਵਿਧਵਾ ਹੋ ਜਾਣਗੀਆਂ। ਤਾਂ ਇਸ ਡਰ ਨੂੰ ਦੂਰ ਕਰਨ ਦੇ ਲਈ ਮਹਾਤਮਾ ਜੋਤੀਬਾ ਫੂਲੇ ਨੇ ਪਹਿਲਾਂ ਆਪਣੀ ਔਰਤ ਨੂੰ, ਮਾਤਾ ਜੀ ਨੂੰ ਪੜ੍ਹਾਇਆ, ਫਿਰ ਪੜ੍ਹਾ ਕੇ ਉਹਨਾਂ ਨੂੰ ਟੀਚਰ ਲਵਾਇਆ। ਟੀਚਰ ਲਾ ਕੇ, ਜਦੋਂ ਟੀਚਰ ਲਾਇਆ ਤਾਂ ਇੱਕ ਲੋਕਾਂ ਨੂੰ ਮੈਸੇਜ ਛੱਡਿਆ ਕਿ ਦੇਖੋ, ਮੇਰੀ ਜਿਹੜੀ ਔਰਤ ਹੈ, ਮੇਰੀ ਜਿਹੜੀ ਪਤਨੀ ਹੈ, ਉਹ ਟੀਚਰ ਵੀ ਹੈ, ਉਹ ਪੜ੍ਹੀ ਲਿਖੀ ਵੀ ਆ। ਮੈਂ ਜਿਹੜਾ ਜਿਹੜੀ ਆ ਮੈਂ ਉਹ ਜਿਹੜੀ ਉਹਦੀ ਮੌਤ ਨਹੀਂ ਹੋਈ, ਮੈਂ ਅੱਜ ਜਿੰਦਾ ਵਾਂ। ਤਾਂ ਤੁਹਾਨੂੰ ਇਸ ਗੱਲ ਤੋਂ ਜਿਹੜਾ ਡਰ ਆ, ਉਹਨੂੰ ਦੂਰ ਕਰਨਾ ਚਾਹੀਦਾ। ਤਾਂ ਜਦੋਂ ਮਾਤਾ ਸਵਿਤਰੀ ਬਾਈ ਫੂਲੇ ਜੀ ਸਕੂਲ ਦੇ ਵਿੱਚ ਪੜ੍ਹਾਉਣ ਵਾਸਤੇ ਜਾਂਦੇ ਸੀ, ਤਾਂ ਮਨੂਵਾਦੀ ਲੋਕ ਉਹਨਾਂ ਦੇ ਰਸਤੇ ਵਿੱਚ ਬਹੁਤ ਵੱਡੇ ਅੜਿੱਕੇ ਬਣੇ। ਤਾਂ ਉਹਨਾਂ ਦੇ ਉੱਪਰ ਰਾਹ ਵਿੱਚ ਜਾਂਦੇ ਆ ਟੀਚਰ ਦੇ ਉੱਪਰ ਗੰਦ ਸਿੱਟਣਾ ਜਾਂ ਹੋਰ ਇੱਦਾਂ ਦੀ ਐਕਟੀਵਿਟੀ ਕਰਨੀ ਆ, ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨੀ। ਤਾਂ ਉਹਨਾਂ ਨੇ ਜਿਹੜੀ ਆਪਣੀ ਗੱਲ ਹੈ, ਉਹਨੂੰ ਵਿਚਾਲੇ ਨਹੀਂ ਛੱਡਿਆ। ਉਹਨੇ ਬਹੁਤ ਉਪਰਾਲੇ ਕਰਕੇ ਅੱਜ ਉਹਨਾਂ ਦੀ ਬਦੌਲਤ ਦੇਸ਼ ਦੀਆਂ ਕਰੋੜਾਂ ਔਰਤਾਂ ਜਿਹੜੀਆਂ ਅੱਜ ਪੜ੍ਹ ਲਿਖ ਕੇ ਵਿਦਵਾਨ ਬਣੀਆਂ ਨੇ, ਦੇਸ਼ ਦੀ ਰਾਸ਼ਟਰਪਤੀ ਇਹ ਬੀਬੀ ਦੀ ਦੇਣ ਹੈ, ਇਹਨਾਂ ਦੀ ਐਜੂਕੇਸ਼ਨ ਸਿਹਤ ਦੀ ਦੇਣ ਹੈ। ਇੰਦਰਾ ਗਾਂਧੀ ਅਗਰ ਦੇਸ਼ ਦੀ ਪ੍ਰਧਾਨ ਮੰਤਰੀ ਬਣੀ, ਉਹ ਵੀ ਐਜੂਕੇਸ਼ਨ ਦੇ ਆਧਾਰ ਤੇ ਬਣੀ। ਤਾਂ ਸਤਿਕਾਰਯੋਗ ਸਾਥੀਓ, ਅੱਜ ਸਾਨੂੰ ਇਹਨਾਂ ਤੋਂ ਸੇਧ ਲੈਂਦੇ ਹੋਏ ਆਪਣੀਆਂ ਭੈਣਾਂ ਨੂੰ, ਆਪਣੀਆਂ ਲੜਕੀਆਂ ਨੂੰ ਪੜ੍ਹਾਉਣਾ ਵੀ ਚਾਹੀਦਾ ਔਰ ਪੜ੍ਹਾ ਕੇ ਅੱਗੇ ਵਧੇ ਲਿਖਣ ਦੇ ਮੌਕੇ ਦੇਣੇ ਚਾਹੀਦੇ ਆ। ਇਸ ਮੌਕੇ ਤੇ ਮੈਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਆ। ਸਾਰਿਆਂ ਤੋਂ ਇਹੀ ਅਪੀਲ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਵਿੱਚ ਵੀ ਮਾਤਾ ਜੀ ਦੇ ਜਿਹੜੇ ਉਦੇਸ਼ ਹੈ, ਉਹਨਾਂ ਦੀ ਪੂਰਤੀ ਦੇ ਲਈ ਆਪਾਂ ਉਪਰਾਲੇ ਕਰਦੇ ਰਹੀਏ। ਜੈ ਭੀਮ, ਜੈ ਭਾਰਤ।
ਬਾਈ ਫੂਲੇ ਨੂੰ ਯਾਦ ਕਰਨ ਲਈ ਜੁੜੇ ਹੋਏ ਸ਼ਹਿਰ ਵਾਸੀਓ, ਪਹਿਲਾਂ ਤਾਂ ਬਹੁਤ ਹੀ ਵੱਡੀ ਗੱਲ ਹੈ। ਦੇਖੋ, ਮੈਂ ਉਹਨਾਂ ਨੂੰ ਪੜ੍ਹ ਰਿਹਾ ਸੀਗਾ, ਕਿੱਡਾ ਵੱਡਾ ਸੰਘਰਸ਼। ਦੇਖੋ, ਔਰਤ ਦੀ ਜਿਹੜੀ ਅਜੋਕੀ ਸਥਿਤੀ ਹੈ, ਉਹਦੇ ਵਿੱਚ ਦੋ ਬੰਦਿਆਂ ਦਾ ਵੱਡਾ ਯੋਗਦਾਨ ਹੈ। ਇੱਕ ਤਾਂ ਸੰਵਿਧਾਨ ਦੇ ਪਿਤਾਮਾ ਡਾਕਟਰ ਭੀਮ ਰਾਓ ਅੰਬੇਦਕਰ ਦਾ, ਜਿਨ੍ਹਾਂ ਸੰਵਿਧਾਨ 'ਚ ਉਹਨਾਂ ਨੂੰ ਬਰਾਬਰ ਕਰ ਦਿੱਤਾ। ਦੂਜਾ ਸਾਰਿਆਂ ਤੋਂ ਵੱਡਾ ਹੱਕ ਹੈ, ਮੈਂ ਇਹਨਾਂ ਨੂੰ ਪੜ੍ਹ ਰਿਹਾ ਸੀ, ਉਹਨਾਂ ਨੇ ਹੱਕ ਦਿੱਤਾ, ਸਵਿਤਰੀ ਬਾਈ ਫੂਲੇ ਨੇ ਸੰਘਰਸ਼ ਕੀਤਾ। ਉਹਨਾਂ ਬਹੁਤ ਹੀ ਸੰਘਰਸ਼ ਨਾਲ ਸਕੂਲ ਜਿਹੜਾ ਔਰਤਾਂ ਨੂੰ ਸਕੂਲਾਂ ਦੇ ਵਿੱਚ ਲਿਆਂਦਾ ਔਰ ਔਰਤ ਦੀ ਜਿਹੜੀ ਅਜੋਕੀ ਸਥਿਤੀ ਹੈ, ਅੱਜ ਔਰਤਾਂ ਅਹੁਦਿਆਂ ਤੇ ਬੈਠੀਆਂ ਹੈ, ਭਾਰਤ ਦੀ ਪ੍ਰਧਾਨ ਮੰਤਰੀ ਵੀ ਬਣੀ, ਦੇਸ਼ ਦੀ ਰਾਸ਼ਟਰਪਤੀ ਵੀ ਬਣੀ। ਜੇਕਰ ਉਹਨਾਂ ਨੂੰ ਸਿੱਖਿਆ ਦਿੱਤੀ ਗਈ ਤਾਂ ਉਹ ਇਹਨਾਂ ਅਹੁਦਿਆਂ ਤੇ ਪੁੱਜੀ। ਔਰ ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਘਈ ਸਾਹਿਬ ਦਾ ਉਪਰਾਲਾ ਬੜਾ ਅੱਛਾ ਹੈ ਔਰ ਇਹ ਵੱਡੇ ਪੱਧਰ ਤੇ ਹੋਣਾ ਚਾਹੀਦਾ ਔਰ ਇਹ ਪਿੰਡ ਪਿੰਡ ਪੱਧਰ ਤੇ ਹੋਣਾ ਚਾਹੀਦਾ, ਕਿਉਂਕਿ ਜੇ ਧੀਆਂ ਦਾ ਅਸੀਂ ਜਿਹਦੀ ਉਹਨਾਂ ਉਸ ਸਮੇਂ 'ਚ ਮੈਂ ਉਹਨਾਂ ਨੂੰ ਪੜ੍ਹ ਰਿਹਾ ਸੀ ਵੀ ਕਹਿੰਦੇ ਪਾਣੀ ਪੀਣ ਲਈ ਉਹਨੂੰ ਖੂਹ ਤੇ ਵੀ ਨਹੀਂ ਜਾਣ ਦਿੱਤਾ ਗਿਆ ਔਰ ਉਹਨਾਂ ਆਪਣੇ ਘਰ ਵਾਲੇ ਨਾਲ, ਜੋਤੀ ਰਾਓ ਫੂਲੇ ਨਾਲ, ਖੂਹ ਕੱਢਣਾ ਬੜਾ ਔਖਾ ਸੀ ਮਹਾਰਾਸ਼ਟਰ 'ਚ, ਬੜਾ ਡੂੰਘਾ ਪਾਣੀ ਸੀਗਾ ਔਰ ਉਹ ਵੀ ਕੀਤਾ ਉਹਨਾਂ, ਬੜਾ ਸੰਘਰਸ਼ ਕੀਤਾ ਔਰ ਸਾਰੀ ਜ਼ਿੰਦਗੀ ਸੰਘਰਸ਼ 'ਚ ਰਹੇ। ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਇਲਾਕਾ ਵਾਸੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਮੈਂ ਚਾਹੁੰਦਾ ਵੀ ਇਹੋ ਜਿਹੇ ਸੰਘਰਸ਼ ਤੋਂ ਜਿਹੜੀ ਸਿੱਖਿਆ ਲੈਣੀ ਚਾਹੀਦੀ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ, ਜਿਹੜੇ ਵਿਚਾਰ ਰੱਖੇ ਹੈ, ਕਿਉਂਕਿ ਅੱਜ ਜਿਹੜਾ ਮਾਂ ਜੋਤੀਬਾ ਫੂਲੇ, ਕਿਉਂਕਿ ਮਾਂ ਹੈ, ਮੈਂ ਵਿੱਦਿਆ ਦੀ ਦੇਵੀ ਨੂੰ ਕਦੇ ਦੇਖਿਆ ਨਹੀਂ, ਪਰ ਮੈਂ ਮਾਂ ਜੋਤੀਬਾ ਫੂਲੇ ਨੂੰ ਜ਼ਰੂਰ ਦੇਖਿਆ ਹੈ, ਸੁਣਿਆ ਹੈ, ਦੇਖਿਆ ਤਾਂ ਨਹੀਂ, ਸੁਣਿਆ ਹੈ ਔਰ ਪੜ੍ਹਿਆ ਹੈ। ਕਿਉਂਕਿ ਜੇ ਅੱਜ ਵਿੱਦਿਆ ਦੀ ਦੇਵੀ ਕਿਹਾ ਜਾਂਦਾ ਹੈ ਤਾਂ ਸੱਚਮੁੱਚ ਮਾਂ ਸਵਿਤਰੀ ਬਾਈ ਫੂਲੇ ਹੈ, ਕਿਉਂਕਿ ਮਾਂ ਸਵਿਤਰੀ ਬਾਈ ਫੂਲੇ ਦੀ ਅਸੀਂ ਦੇਣ ਨਹੀਂ ਦੇ ਸਕਦੇ। ਔਰ ਮੈਂ ਖਾਸ ਕਰਕੇ ਸਾਰੇ ਸਮਾਜ ਨੂੰ, ਕਿਸੇ ਇੱਕ ਤਬਕੇ ਨੂੰ ਖਾਸ ਨਹੀਂ ਕਹਿੰਦਾ ਵੀ ਉਹਨੇ ਸਾਰੇ ਸਮਾਜ ਲਈ ਕੰਮ ਕੀਤਾ ਹੈ ਔਰ ਜੋ ਉਹਨੇ ਅੱਜ ਦੀ ਲੇਡੀਜ਼ ਲਈ ਕੀਤਾ ਹੈ, ਅਸੀਂ ਦੇਖਦੇ ਹਾਂ ਕਿ ਸਾਡੇ ਇੱਥੇ ਪੰਜਾਬ ਦੀ ਗੱਲ ਕਰ ਲਈਏ ਜਾਂ ਇੱਥੇ ਦੀ ਗੱਲ ਕਰ ਲਈਏ, ਸਾਡੇ ਕਿਆ ਨਾਮ ਡੀਸੀ ਵੀ ਸਾਡੀ ਜਿਹੜੀ ਹੈ ਉਹ ਲੇਡੀਜ਼ ਰਹੀ ਹੈ, ਐਸਡੀਐਮ ਵੀ ਲੇਡੀ ਰਹੀ ਹੈ ਔਰ ਬਹੁਤ ਵੱਡੇ ਵੱਡੇ ਅਹੁਦਿਆਂ ਤੋਂ ਲੈ ਕੇ ਪ੍ਰਾਈਮ ਮਿਨਿਸਟਰ, ਅੱਜ ਜਿਹੜੀ ਦੇਸ਼ ਦੀ ਰਾਸ਼ਟਰਪਤੀ ਹੈ ਉਹ ਵੀ ਇੱਕ ਲੇਡੀ ਹੈ। ਔਰ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਇਹਨਾਂ ਨੇ ਯੋਗਦਾਨ ਹੈ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦਾ, ਹਰ ਇੱਕ ਨੂੰ, ਜਿਹੜੇ ਅੱਜ ਘਰ 'ਚ ਬੈਠੇ ਆ, ਜਿਹੜੇ ਅੱਜ ਕੁਛ ਨਾ ਕੁਛ ਜਿਨ੍ਹਾਂ ਨੇ ਜ਼ਿੰਦਗੀ 'ਚ ਸਫਲਤਾ ਪਾਈ ਹੈ, ਉਹਦੇ ਵਿੱਚ ਵੱਡਾ ਯੋਗਦਾਨ ਮਾਂ ਸਵਿਤਰੀ ਬਾਈ ਫੂਲੇ ਦਾ। ਔਰ ਉਸ ਤੋਂ ਵੱਡਾ ਜਿਹੜਾ ਕਹਿ ਲਈਏ ਵੀ ਸੰਵਿਧਾਨ ਦੇ ਪਿਤਾਮਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਦੁਨੀਆ ਲਈ ਕੀਤਾ, ਦੁਨੀਆ ਲਈ ਕੀਤਾ, ਮੈਂ ਕਿਸੇ ਇੱਕ ਤਬਕੇ ਲਈ ਨਹੀਂ ਕਹਿੰਦਾ। ਅੱਜ ਉਹਨਾਂ ਨੂੰ ਦੁਨੀਆ ਵਿੱਚ ਗਿਆਨ ਦੀ ਮੂਰਤ ਕਿਹਾ ਜਾਂਦਾ ਹੈ, ਸਟੈਚੂ ਆਫ ਐਜੂਕੇਸ਼ਨ ਕਿਹਾ ਜਾਂਦਾ ਹੈ। ਸੋ ਮੈਂ ਤਾਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਅੱਜ ਦੇ ਦਿਨ ਨੂੰ ਮਨਾਓ, ਕਿਉਂਕਿ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ ਔਰ ਮਾਂ ਦਾ ਦਿਨ ਹੈ। ਮਾਂ ਸਭ ਤੋਂ ਵੱਡੀ ਚੀਜ਼ ਹੈ ਦੁਨੀਆ 'ਚ, ਜਿਹਨੇ ਇੱਕ ਨਵਾਂ ਇਤਿਹਾਸ ਲਿਖਣਾ ਹੁੰਦਾ ਹੈ। ਸੋ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਮਾਂ ਸਵਿਤਰੀ ਬਾਈ ਫੂਲੇ ਦੇ ਅੱਜ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਸਾਥੀਓ, ਬਹੁਤ ਬਹੁਤ ਇੱਥੇ ਆਉਣ ਤੇ ਤੁਹਾਡਾ ਧੰਨਵਾਦ। ਤੇ ਅੱਜ ਆਪਾਂ ਜਿਹੜਾ ਦਿਨ ਮਨਾ ਰਹੇ ਹਾਂ ਤੇ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ, ਕਿਉਂਕਿ ਔਰਤਾਂ ਦੇ ਲਈ ਖਾਸ ਕਰਕੇ। ਆਪਣੇ ਸੁਮਨ ਸਾਹਿਬ ਨੇ ਤੇ ਆਪਣੇ ਵੀਰ ਕਹੀ ਸਾਹਿਬ ਨੇ ਤੇ ਆਪਣੇ ਜਰਨੈਲ ਜੀ ਨੇ, ਨਿੱਕੂਵਾਲ ਸਾਹਿਬ ਨੇ, ਇਹਨਾਂ ਨੇ ਕਾਫੀ ਵਿਸਤਾਰ 'ਚ ਜਿਹੜੀ ਆ ਉਹ ਗੱਲ ਕਰ ਦਿੱਤੀ। ਪਰ ਮੈਂ ਤਾਂ ਇੰਨੀ ਗੱਲ ਕਰਦਾ ਵੀ ਇਹਨਾਂ ਨੇ ਕੰਮ ਔਰਤਾਂ ਦੇ ਲਈ ਹੀ ਨਹੀਂ ਕੀਤਾ, ਬਾਕੀ ਸਾਰਿਆਂ ਲਈ ਹੀ ਕੀਤਾ। ਜਿਹਦੇ 'ਚ ਇੱਕ ਘਟਨਾ ਜਿਹੜੀ ਹੈ ਉਹ ਛੋਟੀ ਜਿਹੀ, ਜਿਵੇਂ ਕਿ ਵਿਧਵਾ ਔਰਤਾਂ ਦੇ ਲਈ ਜਿਹੜੀ ਉਹ ਬੜੀ ਪ੍ਰੋਬਲਮ ਸੀਗੀ ਉਦੋਂ, ਤੇ ਵਿਧਵਾ ਨੂੰ ਜਿਹੜਾ ਹੈ ਤੇ ਜ਼ਿਆਦਾ ਕਰਕੇ ਜਿਹੜਾ ਹੈ ਉਹ ਕਈ ਵਾਰੀ ਮਤਲਬ ਸਤੀ ਵੀ ਕੀਤਾ ਜਾਂਦਾ ਸੀਗਾ ਤੇ ਜਾਂ ਕਿਤੇ ਕਿਤੇ ਜਿਹੜਾ ਹੈ ਉਹ ਗਲਤ ਕੰਮ ਹੋ ਜਾਂਦੀ ਸੀ ਉਹਨਾਂ ਦੇ ਨਾਲ ਤੇ ਉਹ ਪ੍ਰੈਗਨੈਂਟ ਹੋ ਜਾਂਦੀਆਂ ਸੀਗੀਆਂ, ਤੇ ਉਹਨਾਂ ਦੇ ਲਈ ਬਹੁਤ ਵੱਡਾ ਕੰਮ ਕੀਤਾ।
ਸਤੀ ਕੀਤਾ ਜਾਂਦਾ ਸੀ ਨਾਲ।
ਤੇ ਇੱਕ ਵਾਰੀ ਜਿਹੜਾ ਨਾ ਸੁਸਾਈਡ ਕਰ ਰਹੀ ਸੀ ਇੱਕ ਲੇਡੀ, ਤੇ ਉਹਨੂੰ ਮਤਲਬ ਜਿਹੜਾ ਅਡਾਪਟ ਕਰਕੇ ਤੇ ਨਾਲ ਮਤਲਬ ਜਿਹੜਾ ਹੈ ਉਹਦੇ ਬੱਚੇ ਨੂੰ ਜਿਹੜਾ ਹੈ ਉਹ ਅਡਾਪਟ ਕੀਤਾ, ਤੇ ਉਹ ਬੱਚਾ ਜਿਹੜਾ ਹੈ ਪੜ੍ਹਾ ਲਿਖਾ ਕੇ, ਜਿਹਦਾ ਨਾਂ ਸੀ ਜਸਵੰਤ ਰਾਏ, ਉਹ ਜਸਵੰਤ ਰਾਏ ਜਿਹੜਾ ਹੈ ਉਹ ਡਾਕਟਰ ਬਣਿਆ। ਤੇ ਡਾਕਟਰ ਬਣਨ ਤੇ ਉਹ ਮਤਲਬ ਜਿਹੜਾ ਇਹਨੇ ਆਪਣਾ ਅਡਾਪਟ ਕੀਤਾ ਤੇ ਉਹ ਮਤਲਬ ਜਿਹੜਾ ਹੈ ਬੱਚਾ ਜਿਹੜਾ ਹੈਗਾ ਉਹ ਉਹਨੇ ਇੰਨਾ ਕੰਮ ਕੀਤਾ ਵੀ ਉਦੋਂ ਮਤਲਬ ਜਿਹੜੇ 1897 'ਚ ਇਹਨਾਂ ਦੀ ਡੈਥ ਹੋਈ, ਉਸ ਟਾਈਮ ਜਿਹੜਾ ਹੈ ਮਤਲਬ ਜਿਹੜਾ ਹੈ ਪਲੇਗ ਪਈ ਸੀ ਤੇ ਪਲੇਗ 'ਚ ਮਾਤਾ ਜੀ ਜਿਹੜੇ ਆ ਉਹ ਲੈ ਕੇ ਆਉਂਦੇ ਸੀ ਜਿਹੜੇ ਪਲੇਗ ਹੁੰਦੇ ਸੀਗੇ ਜਿਹੜੇ ਅਫੈਕਟਡ, ਤੇ ਇਹ ਇਲਾਜ ਕਰਦਾ ਸੀ ਜਸਵੰਤ ਰਾਏ। ਤੇ ਇਸ ਬਿਮਾਰੀ ਕਰਕੇ ਹੀ ਮਾਤਾ ਜੀ ਜਿਹੜੇ ਹੈ ਉਹ ਚੜ੍ਹਾਈ ਕਰ ਗਏ। ਸੋ ਇਹ ਮਤਲਬ ਜਿਹੜਾ ਹੈ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਇਹ ਸਾਨੂੰ ਹਮੇਸ਼ਾ ਹੀ ਮਨਾਉਂਦੇ ਰਹਿਣਾ ਚਾਹੀਦਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। Thank you, thank you.
ਠੀਕ ਹੈ ਸਰ।
ਨਾ ਨਾ, ਟੇਢਾ ਨਹੀਂ,
ਸਿੱਧੇ ਕਰੋ। ਅੱਛਾ ਜੀ। ਹਾਂ, ਥੋੜਾ ਨੀਵਾਂ ਕਰ ਲਓ, ਇੱਥੋਂ ਫੜ ਲਓ।
ਦੂਜਾ ਹੀ ਫੜ ਲਓ।
ਹਾਂ।